ਹਾਂਜੀ ਬੱਚਿਓ, ਕਿਵੇਂ ਹੋ ਤੁਸੀਂ ਸਾਰੇ? ਅੱਜ ਦੀ ਵੀਡੀਓ ਬੇਟਾ 7th class ਦਾ ਸਾਇੰਸ ਬੁੱਕ ਸਬਜੈਕਟ ਪਾਠ ਦੂਜਾ ਜੰਤੂਆਂ ਵਿੱਚ ਪੋਸ਼ਣ, ਇਹ ਸਮਝਾਉਂਗੀ ਮੈਂ ਤੁਹਾਨੂੰ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਬੇਟਾ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਉਣ ਵਾਲੇ ਜਿਹੜੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਵੀਡੀਓ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਚੈਪਟਰ ਚੰਗੀ ਤਰ੍ਹਾਂ ਸਮਝ ਲੱਗ ਜੇ। ਮਈ ਦੇ ਵਿੱਚ ਹੀ ਤੁਹਾਡੇ ਟੈਸਟ ਹੋਣਗੇ, ਹੈ ਨਾ? ਤੇ ਆਪਾਂ ਹੁਣ ਤੋਂ ਜਿਹੜੇ ਪੇਪਰਾਂ ਦੀ ਤਿਆਰੀ ਕਰਾਂਗੇ ਤਾਂ ਹੀ ਹੈ, ਤਾਂ ਹੀ ਜਿਹੜਾ ਆਪਣਾ ਫਾਈਨਲ ਰਿਜ਼ਲਟ ਹੈ ਉਹ ਵਧੀਆ ਤਿਆਰ ਹੁੰਦਾ। ਠੀਕ ਹੈ, ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਾਠ ਦੂਜਾ ਜੰਤੂਆਂ ਵਿੱਚ ਪੋਸ਼ਣ, 7th class. ਪਹਿਲਾ ਪ੍ਰਸ਼ਨ ਹੈ, ਮੂੰਹ ਵਿਚਲੀਆਂ ਲਾਰ ਗ੍ਰੰਥੀਆਂ ਦੁਆਰਾ ਜੋ ਰਸ ਛੱਡਿਆ ਜਾਂਦਾ ਹੈ ਉਸ ਦਾ ਨਾਂ ਲਿਖਣਾ ਗਾ। ਇਹਦਾ ਕੀ ਨਾਂ ਬੇਟਾ? ਜਿਹੜਾ ਮੂੰਹ ਵਿਚਲੀਆਂ ਲਾਰ ਗ੍ਰੰਥੀਆਂ ਨਿਕਲਦੀਆਂ ਨੇ, ਉਹਦੇ ਵਿੱਚੋਂ ਲਾਰ ਜਿਹੜਾ ਰਸ ਛੱਡਿਆ ਜਾਂਦਾ ਹੈ, ਉਹਨੂੰ ਕੀ ਕਹਿੰਦੇ ਨੇ? ਲਾਰ। ਪ੍ਰਸ਼ਨ ਦੂਜਾ, ਆਇਓਡੀਨ ਦਾ ਘੋਲ ਸਟਾਰਚ ਵਿੱਚ ਮਿਲਾਉਣ ਤੇ ਕੀ ਪਰਿਵਰਤਨ ਦੇਖਿਆ ਜਾ ਸਕਦਾ ਹੈ? ਪਰਿਵਰਤਨ ਮਤਲਬ ਬਦਲਾਵ। ਆਇਓਡੀਨ ਦੇ ਘੋਲ ਨੂੰ ਜਦੋਂ ਸਟਾਰਚ ਵਿੱਚ ਮਿਲਾਇਆ ਜਾਂਦਾ ਤਾਂ ਕੀ ਬਦਲਾਵ ਹੋ ਜਾਂਦਾ ਹੈ? ਰੰਗ ਨੀਲਾ ਕਾਲਾ ਹੋ ਜਾਵੇਗਾ। ਠੀਕ ਹੈ, ਇਸ ਦਾ ਉੱਤਰ ਹੈ ਰੰਗ ਹੈ ਜਿਹੜਾ ਉਸਦਾ ਬਦਲ ਜੂ, ਨੀਲਾ ਕਾਲਾ ਰੰਗ ਹੋ ਜਾਊਗਾ। ਤੀਸਰਾ ਪ੍ਰਸ਼ਨ ਹੈ, ਮੂੰਹ ਵਿੱਚ ਪਾਚਨ ਤੋਂ ਬਾਅਦ ਸਟਾਰਚ ਕਿਸ ਰੂਪ ਵਿੱਚ ਬਦਲ ਜਾਂਦਾ ਹੈ? ਗਲੂਕੋਜ਼ ਵਿੱਚ। ਪ੍ਰਸ਼ਨ ਦੂਜਾ, ਭੋਜਨ ਨੂੰ ਕੱਟਣ ਵਾਲੇ ਦੰਦਾਂ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਤਿੱਖੇ ਦੰਦ। ਕਿਸ ਉਮਰ ਤੱਕ ਪ੍ਰੀ ਮੋਲਰ ਅਤੇ ਮੋਲਰ ਦਾੜ੍ਹਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਹਨ? 50 ਸਾਲ ਜਾਂ ਵੱਧ ਉਮਰ ਵਿੱਚ। ਬਾਲਗਾਂ ਦੇ ਮੂੰਹ ਵਿੱਚ ਵੱਧ ਤੋਂ ਵੱਧ ਕਿੰਨੇ ਦੰਦ ਹੁੰਦੇ ਹਨ? 32 ਦੰਦ ਹੁੰਦੇ ਹਨ। ਅਗਲਾ ਗਾ, ਜੀਭ ਦੇ ਕਿਸ ਹਿੱਸੇ ਤੇ ਖੱਟਾ ਸਵਾਦ ਅਨੁਭਵ ਹੁੰਦਾ ਹੈ? ਜੀਭ ਦੇ ਪਿਛਲੇ ਹਿੱਸੇ ਦੇ ਖੱਬੇ ਸੱਜੇ ਪਾਸੇ ਤੇ ਖੱਟਾ ਸਵਾਦ ਅਨੁਭਵ ਹੁੰਦਾ ਹੈ। ਅਨੁਭਵ ਮਤਲਬ ਮਹਿਸੂਸ ਹੁੰਦਾ ਹੈ। ਜੀਭ ਦੇ ਅਗਲੇ ਹਿੱਸੇ ਤੇ ਕੌੜਾ ਸਵਾਦ ਕਿਉਂ ਅਨੁਭਵ ਹੁੰਦਾ ਹੈ? ਕਿਉਂਕਿ ਜੀਭ ਦੇ ਅਗਲੇ ਹਿੱਸੇ ਤੇ ਕੇਵਲ ਮਿੱਠੇ ਸਵਾਦ ਵਾਲੀਆਂ ਸਵਾਦ ਗ੍ਰੰਥੀਆਂ ਹੀ ਮੌਜੂਦ ਹੁੰਦੀਆਂ ਹਨ, ਇਸ ਕਰਕੇ ਜੀਭ ਦੇ ਅਗਲੇ ਹਿੱਸੇ ਤੇ ਕੌੜਾ ਸਵਾਦ ਅਨੁਭਵ ਹੁੰਦਾ ਹੈ। ਅੱਗੇ ਖਾਲੀ ਥਾਂ ਹੈ ਬੇਟਾ। ਜਿਹੜੇ ਜੀਵ ਪੌਦਿਆਂ ਤੇ ਜੰਤੂਆਂ ਦੋਵਾਂ ਨੂੰ ਖਾ ਲੈਂਦੇ ਹਨ, ਉਹਨਾਂ ਨੂੰ ਸਰਬਆਹਾਰੀ ਕਹਿੰਦੇ ਹਨ।
ਸਰਬ ਆਹਾਰੀ, ਠੀਕ ਹੈ। ਆਹਾਰ ਹੁੰਦਾ ਹੈ ਭੋਜਨ, ਸਰਬ ਮਤਲਬ ਸਾਰੇ ਤਰ੍ਹਾਂ ਦੇ ਜਿਹੜਾ ਖਾ ਲੈਂਦਾ, ਪੌਦੇ ਤੇ ਜੰਤੂਆਂ ਦੋਵਾਂ ਨੂੰ ਖਾ ਲੈਂਦਾ, ਸਾਰੇ ਤਰ੍ਹਾਂ ਦੇ ਉਹ, ਤਾਂ ਉਹਨੂੰ ਸਰਬ ਆਹਾਰੀ ਕਹਿੰਦੇ ਨੇ। ਮਨੁੱਖ ਵਿੱਚ ਭੋਜਨ ਦਾ ਡੈਸ਼ ਮੂੰਹ ਵਿੱਚ ਹੀ ਸ਼ੁਰੂ ਹੋ ਜਾਂਦਾ ਹੈ ਤੇ ਡੈਸ਼ ਅੰਤਰ ਡੈਸ਼ ਵਿੱਚ ਪੂਰਨ ਹੁੰਦਾ ਹੈ। ਪਹਿਲੀ ਖਾਲੀ ਥਾਂ ਦੇ ਵਿੱਚ ਪਾਚਨ ਭਰਨਾ ਹੈ। ਦੂਸਰਾ ਛੋਟੀ ਆਂਦਰ। ਮਨੁੱਖ ਵਿੱਚ ਭੋਜਨ ਦਾ ਪਾਚਨ ਮੂੰਹ ਵਿੱਚ ਹੀ ਸ਼ੁਰੂ ਹੋ ਜਾਂਦਾ ਹੈ ਅਤੇ ਛੋਟੀ ਆਂਦਰ ਵਿੱਚ ਪੂਰਨ ਹੋ ਜਾਂਦਾ। ਪੂਰਨ ਮਤਲਬ ਪੂਰਾ ਹੋ ਜਾਂਦਾ ਹੈ। ਅੱਗੇ ਤੀਸਰਾ, ਜਿਗਰ ਮਨੁੱਖ ਦੀ ਸਭ ਤੋਂ ਵੱਡੀ ਗ੍ਰੰਥੀ ਹੈ। ਤੁਹਾਨੂੰ ਬੇਟਾ ਇਹ MCQs ਵੀ ਆ ਸਕਦਾ ਹੈ, ਟਰੂ ਫਾਲਸ ਵੀ ਆ ਸਕਦਾ ਹੈ, ਠੀਕ ਹੈ। ਮਨੁੱਖ ਦੀ ਸਭ ਤੋਂ ਵੱਡੀ ਗ੍ਰੰਥੀ ਕਿਹੜੀ ਹੈ? ਇਹਦਾ ਉੱਤਰ ਜਿਗਰ ਦਿਓਗੇ ਜਾਂ MCQs ਦੇ ਵਿੱਚ ਤੁਹਾਨੂੰ ਬਣ ਕੇ ਆ ਸਕਦਾ ਹੈ, ਤੇ ਇਸ ਕਰਕੇ ਧਿਆਨ ਨਾਲ ਸਮਝ ਲਿਆ ਕਰੋ। ਅਗਲਾ ਹੈਗਾ ਚੌਥੀ ਖਾਲੀ ਥਾਂ, ਵੱਡੀ ਆਂਦਰ ਵਿੱਚ ਅਣਪਚੇ ਭੋਜਨ ਵਿੱਚ ਪਾਣੀ ਅਤੇ ਲੂਣ ਸੌਖੇ ਸੋਖੇ ਜਾਂਦੇ ਹਨ। ਅੱਗੇ ਸਹੀ ਗਲਤ ਹੈ। ਜੀਭ ਭੋਜਨ ਨੂੰ ਲਾਰ ਨਾਲ ਮਿਲਾਉਣ ਵਿੱਚ ਮਦਦ ਕਰਦੀ ਹੈ, ਇਹ ਸਹੀ ਹੈ। ਦੂਸਰਾ, ਮਨੁੱਖ ਵਿੱਚ ਪਾਚਨ ਕਿਰਿਆ ਮਿਹਦੇ ਵਿੱਚ ਪੂਰੀ ਹੋ ਜਾਂਦੀ ਹੈ, ਗਲਤ ਹੈ। ਜੁਗਾਲੀ ਕਰਨ ਵਾਲੇ ਜੰਤੂਆਂ ਨੂੰ ਰੂਮੀਨੈਂਟ ਕਹਿੰਦੇ ਹਨ, ਸਹੀ ਹੈ। ਅਮੀਬਾ ਝੂਠੇ ਪੈਰਾਂ ਨਾਲ ਭੋਜਨ ਦੇ ਕਣ ਫੜਦਾ ਹੈ, ਸਹੀ ਹੈ। ਅੱਗੇ ਮਿਲਾਨ ਕਰਨੇ ਹੈ, ਮੈਚਿੰਗ ਕਰਨੀ ਹੈ। ਜੁਗਲੀ ਕਰਨ ਵਾਲਾ, ਜੁਗਾਲੀ ਕਰਨ ਵਾਲਾ, ਸੌਰੀ, ਜੁਗਾਲੀ ਕਰਨ ਵਾਲੇ ਨੂੰ ਕਹਿੰਦੇ ਨੇ ਗਊ। ਕਾਰਬੋਹਾਈਡਰੇਟਸ ਗਲੂਕੋਜ਼, ਪਿੱਤਾ ਪਿੱਤਰਸ, ਛੋਟੀ ਆਂਦਰ ਭੋਜਨ ਦਾ ਪਾਚਨ ਪੂਰਨ ਹੁੰਦਾ ਹੈ, ਮਲ ਨਲੀ ਅਣਪਚਿਆ ਭੋਜਨ ਜਮ੍ਹਾਂ ਹੁੰਦਾ ਹੈ। ਅੱਗੇ ਸਹੀ ਉੱਤਰ ਚੁਣਨੇ ਨੇਗੇ, ਇਹ MCQs ਨੇ ਬੇਟਾ, ਬਹੁ ਵਿਕਲਪੀ ਪ੍ਰਸ਼ਨ ਜਿਨ੍ਹਾਂ ਨੂੰ ਕਹਿੰਦੇ ਹੋ। ਜਿਹੜੇ ਜੰਤੂ ਕੇਵਲ ਪੌਦੇ ਖਾਂਦੇ ਹਨ, ਉਹ ਉਹਨਾਂ ਨੂੰ ਸ਼ਾਕਾਹਾਰੀ ਕਹਿੰਦੇ ਨੇ, ਠੀਕ ਹੈ। ਜਿਹੜੇ ਸਿਰਫ ਪੌਦੇ ਖਾਂਦੇ ਉਹਨਾਂ ਨੂੰ ਸ਼ਾਕਾਹਾਰੀ ਕਹਿੰਦੇ ਨੇ। ਇਹਦੇ ਵਿੱਚ ਆਪਸ਼ਨ ਦਿੱਤੇ ਨੇ ਤੁਹਾਨੂੰ ਮਾਸਾਹਾਰੀ, ਸ਼ਾਕਾਹਾਰੀ, ਸਰਬ ਆਹਾਰੀ ਜਾਂ ਮਿਰਤਜੀਵੀ। ਤਾਂ ਇਹਦੇ ਵਿੱਚ ਸ਼ਾਕਾਹਾਰੀ ਆਨਸਰ ਸਹੀ ਹੈ। ਸੈੱਲਾਂ ਤੋਂ ਬਾਹਰ ਪਾਚਨ ਹੁੰਦਾ ਹੈ, ਪਰਜੀਵੀ, ਮਾਸਾਹਾਰੀ, ਮਿਰਤਜੀਵੀ, ਸ਼ਾਕਾਹਾਰੀ। ਇਹ 'ਚ ਮ੍ਰਿਤਜੀਵੀ ਹੈ ਜਿਹੜਾ, ਇਹ ਉੱਤਰ ਸਹੀ ਹੈ। ਸੈੱਲਾਂ ਤੋਂ ਬਾਹਰ ਪਾਚਨ ਕਾਹਦੇ ਨਾਲ ਹੁੰਦਾ ਹੈ? ਮ੍ਰਿਤਜੀਵੀ ਨਾਲ। ਜੰਤੂ ਦੁਆਰਾ ਸਰੀਰ ਅੰਦਰ ਭੋਜਨ ਲੈ ਜਾਣ ਦੀ ਕਿਰਿਆ ਨੂੰ ਕੀ ਕਹਿੰਦੇ ਨੇ? ਭੋਜਨ ਗ੍ਰਹਿਣ। ਜਿਗਰ ਦਾ ਰਿਸਾਵ ਪਿੱਤਰਸ। ਆਪਾਂ ਦੇਖੋ ਜਿਗਰ ਦਾ ਰਿਸਾਵ ਬੋਲਿਆ ਇੱਥੇ, ਆਪਾਂ ਇਹਦੇ ਵਿੱਚ ਪੜ੍ਹਿਆ ਹੋਇਆ ਹੈ ਪਿੱਤਰਸ, ਮੈਚਿੰਗ ਦੇ ਵਿੱਚ ਹੈ ਨਾ ਇਹਦਾ ਉੱਤਰ। ਅੱਗੇ ਹੈ ਅਮੀਬਾ ਵਿੱਚ ਭੋਜਨ ਪੋਸ਼ਣ ਦੀ ਕਿਸਮ ਕਿਹੜੀ ਹੈ? ਅਮੀਬਾ ਵਿੱਚ ਪੋਸ਼ਣ ਦੀ ਕਿਸਮ ਪ੍ਰਾਣੀਪਤ। ਅੱਗੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈਗੇ। ਪ੍ਰਾਣੀਪਤ ਪੋਸ਼ਣ ਕੀ ਹੈ? ਪ੍ਰਾਣੀਪਤ ਪੋਸ਼ਣ ਦੌਰਾਨ ਗੁੰਝਲਦਾਰ ਭੋਜਨ ਸਰੀਰ ਅੰਦਰ ਲਿਜਾ ਕੇ ਐਂਜ਼ਾਈਮਾਂ ਦੀ ਸਹਾਇਤਾ ਨਾਲ ਸਰਲ ਯੌਗਿਕਾਂ ਵਿੱਚ ਤੋੜ ਕੇ ਸੋਖ ਲਿਆ ਜਾਂਦਾ ਹੈ, ਜਿਵੇਂ ਅਮੀਬਾ ਅਤੇ ਮਨੁੱਖ ਵਿੱਚ ਪੋਸ਼ਣ। ਸੋਖਣ ਤੋਂ ਕੀ ਭਾਵ ਹੈ? ਪਚੇ ਹੋਏ ਭੋਜਨ ਵਿੱਚ ਜ਼ਰੂਰੀ ਪੋਸ਼ਕ ਤੱਤਾਂ ਨੂੰ ਸਰੀਰ ਦੁਆਰਾ ਜਜ਼ਬ ਕਰਨ ਨੂੰ ਸੋਖਣ ਕਹਿੰਦੇ ਹਨ।
ਸਵੈ ਅੰਗੀਕਰਨ ਦੀ ਪਰਿਭਾਸ਼ਾ ਦੇਣੀ ਅੱਗੇ। ਸੋਖੇ ਹੋਏ ਭੋਜਨ ਦੀ ਵਰਤੋਂ ਸਰੀਰ ਦੇ ਵੱਖ-ਵੱਖ ਭਾਗਾਂ ਵੱਲੋਂ ਵਾਧੇ ਅਤੇ ਰੱਖ ਰਖਾਵ ਕਰਨ ਨੂੰ ਸਵੈ ਅੰਗੀਕਰਨ ਕਹਿੰਦੇ ਹਨ। ਅੱਗੇ ਪ੍ਰਸ਼ਨ ਹੈ, ਪਾਚਨ ਨਲੀ ਦੇ ਵੱਖ-ਵੱਖ ਭਾਗਾਂ ਦੇ ਨਾਂ ਲਿਖੋ। ਉੱਤਰ ਹੈ, ਮੂੰਹ, ਭੋਜਨ ਨਲੀ, ਮਿਹਦਾ, ਛੋਟੀ ਆਂਦਰ, ਵੱਡੀ ਆਂਦਰ, ਰੈਕਟਮ ਅਤੇ ਮਲਦੁਆਰ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੈ, ਦੁੱਧ ਦੇ ਦੰਦਾਂ ਅਤੇ ਸਥਾਈ ਦੰਦਾਂ ਤੋਂ ਕੀ ਭਾਵ ਹੈ? ਦੁੱਧ ਦੰਦ ਬੇਟਾ ਉਹ ਹੁੰਦੇ ਨੇ ਜਿਹੜੇ ਮਤਲਬ ਸਾਡੇ ਸਟਾਰਟਿੰਗ ਤੋਂ ਛੋਟੇ ਹੁੰਦਿਆਂ ਤੋਂ ਦੰਦ ਨਿਕਲਦੇ ਨੇ, ਉਸ ਤੋਂ ਬਾਅਦ ਨਿਕਲ ਕੇ ਵੱਡੇ ਬਾਅਦ 'ਚੋਂ ਅਲੱਗ ਤੋਂ ਦੰਦ ਆਉਂਦੇ ਨੇ। ਉਹ ਜਿਹੜੇ ਨਿਕਲਣ ਤੋਂ ਪਹਿਲਾਂ ਹੀ ਦੰਦ ਹੁੰਦੇ ਨੇ, ਉਹਨਾਂ ਨੂੰ ਦੁੱਧ ਦੰਦੀਆਂ ਕਹਿੰਦੇ ਨੇ। ਠੀਕ ਹੈ, ਜਿਹੜੇ ਉਸ ਤੋਂ ਬਾਅਦ ਆ ਜਾਂਦੇ ਪਰਮਾਨੈਂਟਲੀ, ਉਹਨਾਂ ਨੂੰ ਸਥਾਈ ਦੰਦ ਕਹਿੰਦੇ ਨੇ। ਇਹਨਾਂ ਤੋਂ ਕੀ ਭਾਵ ਹੈ, ਇਹਦੇ ਵਿੱਚ ਪੁੱਛਿਆ। ਦੁੱਧ ਦੰਦ ਹੈ, ਬਾਲ ਅਵਸਥਾ ਦੌਰਾਨ ਉੱਗੇ 20 ਦੰਦਾਂ ਨੂੰ ਦੁੱਧ ਦੰਦ ਕਹਿੰਦੇ ਹਨ। ਇਹ 6 ਤੋਂ 8 ਸਾਲ ਦੀ ਉਮਰ ਵਿੱਚ ਨਿਕਲ ਜਾਂਦੇ ਹਨ। 8 ਕੁ ਸਾਲ ਦੇ ਵਿੱਚ ਵਿੱਚ ਇਹ ਨਿਕਲ ਜਾਂਦੇ ਨੇ। ਨਿਕਲ ਕੇ ਜਿਹੜੇ ਨਵੇਂ ਦੰਦ ਆਉਂਦੇ, ਉਹਨਾਂ ਨੂੰ ਸਥਾਈ ਦੰਦ ਕਹਿੰਦੇ ਨੇ। ਸਥਾਈ ਦੰਦ, ਦੁੱਧ ਦੇ ਦੰਦ ਨਿਕਲਣ ਤੋਂ ਬਾਅਦ ਉੱਗੇ 32 ਦੰਦਾਂ ਦੇ ਸੈੱਟ ਨੂੰ ਸਥਾਈ ਦੰਦ ਕਹਿੰਦੇ ਹਨ। ਮਨੁੱਖ ਵਿੱਚ ਪਾਏ ਜਾਣ ਵਾਲੇ ਚਾਰ ਕਿਸਮਾਂ ਦੇ ਦੰਦ ਅਤੇ ਉਹਨਾਂ ਦੇ ਕਾਰਜ ਲਿਖੋ। ਨੰਬਰ 1, ਤਿੱਖੇ ਦੰਦ, ਇਹ ਭੋਜਨ ਕੱਟਣ ਲਈ ਵਰਤੇ ਜਾਂਦੇ ਹਨ। ਸੂਏ ਦੰਦ ਹੁੰਦੇ ਨੇ ਇੱਕ, ਇਹ ਭੋਜਨ ਫਾੜਨ ਦੇ ਲਈ ਵਰਤੇ ਜਾਂਦੇ ਹਨ। ਸਾਈਡਾਂ 'ਤੇ ਹੁੰਦੇ ਆਪਣੇ ਸਾਹਮਣੇ ਦੋ ਦੰਦ ਛੱਡ ਕੇ ਨਾਲ ਸੂਏ ਦੰਦ। ਈੜੀ ਹੈ ਪ੍ਰੀ ਮੋਲਰ ਦਾੜ੍ਹਾਂ, ਇਹ ਭੋਜਨ ਚਬਾਉਣ ਅਤੇ ਪੀਸਣ ਲਈ ਵਰਤੇ ਜਾਂਦੇ ਹਨ। ਮੋਲਰ ਦਾੜ੍ਹਾਂ, ਇਹ ਵੀ ਭੋਜਨ ਨੂੰ ਪੀਸਣ ਲਈ ਵਰਤੇ ਜਾਂਦੇ ਹਨ। ਇਹਨਾਂ ਦੇ ਕੰਮ ਹੈ ਬੇਟਾ। ਅੱਗੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਹੈ, ਅੰਕਿਤ ਚਿੱਤਰ ਦੀ ਸਹਾਇਤਾ ਨਾਲ ਅਮੀਬਾ ਵਿੱਚ ਪੋਸ਼ਣ ਦਾ ਵਰਣਨ ਕਰੋ। ਇਹ ਡਾਇਗਰਾਮ ਹੈ ਜਿਹੜੀ ਬਹੁਤ ਇੰਪੋਰਟੈਂਟ ਹੈਗੀ, ਤੁਹਾਨੂੰ ਆਏ ਪੇਪਰਾਂ ਦੇ ਵਿੱਚ ਹੀ ਆਉਂਦੀ ਹੁੰਦੀ ਹੈ। ਧਿਆਨ ਨਾਲ ਆਪਦੀ ਸਟਾਰਟਿੰਗ ਤੋਂ ਪੜ੍ਹ ਕੇ ਦੇਖ ਲਿਓ, ਡਰਾ ਕਰਕੇ ਸਿੱਖਣੀ ਹੁੰਦੀ ਹੈਗੀ। ਠੀਕ ਹੈ, ਹਰੇਕ ਪੇਪਰ ਦੇ ਵਿੱਚ ਹੀ ਆਉਂਦੀ ਹੈ ਬੇਟਾ। ਅਮੀਬਾ ਆਪਣਾ ਭੋਜਨ ਆਵਾਸੀ ਪੈਰਾਂ ਦੀ ਮਦਦ ਨਾਲ ਪ੍ਰਾਪਤ ਕਰਦਾ ਹੈ। ਜਦੋਂ ਭੋਜਨ ਦੇ ਕਣ ਅਮੀਬੇ ਦੀ ਝਿੱਲੀ ਦੇ ਸੰਪਰਕ ਵਿੱਚ ਆਉਂਦੇ ਹਨ ਤਾਂ ਝਿੱਲੀ ਬਾਹਰ ਵੱਲ ਨੂੰ ਉਤਰ ਕੇ ਐਂਡੋਸਾਈਟੋਸਿਸ ਪ੍ਰਕਿਰਿਆ ਨਾਲ ਆਪਣਾ ਭੋਜਨ ਅੰਦਰ ਲੈ ਜਾਂਦੀ ਹੈ। ਫਿਰ ਇਹ ਭੋਜਨ ਰਸਤਾਨੀ ਵਿੱਚ ਐਂਜ਼ਾਈਮਾਂ ਦੀ ਸਹਾਇਤਾ ਨਾਲ ਸਰਲ ਯੌਗਿਕਾਂ ਵਿੱਚ ਤੋੜ ਕੇ ਸੋਖ ਲਿਆ ਜਾਂਦਾ ਹੈ ਅਤੇ ਫਾਲਤੂ ਭੋਜਨ ਪਾਸੇ ਤੋਂ ਬਾਹਰ ਕੱਢ ਦਿੰਦਾ ਹੈ। ਇਹ ਅਮੀਬਾ ਵਿੱਚ ਪੋਸ਼ਣ ਹੈ ਜਿਹੜਾ ਇਹ ਡਾਇਗਰਾਮ ਹੈ, ਇਹ ਤੁਸੀਂ ਡਰਾ ਕਰਕੇ ਸਿੱਖ ਲਿਓ। ਅੱਗੇ ਹੈਗਾ, ਹੇਠ ਲਿਖੇ ਚਿੱਤਰਾਂ ਨੂੰ ਅੰਕਿਤ ਕਰਨਾ ਹੈ। ਇਹ ਵੀ ਡਾਇਗਰਾਮ ਇੰਪੋਰਟੈਂਟ ਹੁੰਦੀ ਹੈ, ਤੁਸੀਂ ਧਿਆਨ ਨਾਲ ਇਹਨੂੰ ਸਿੱਖ ਲਿਓ ਬੇਟਾ। ਇਹ ਸੀ ਆਪਣੀ ਅੱਜ ਦੀ ਵੀਡੀਓ, 7ਵੀਂ ਕਲਾਸ ਦਾ ਪਾਠ ਦੂਜਾ, ਜੰਤੂਆਂ ਵਿੱਚ ਪੋਸ਼ਣ। ਠੀਕ ਹੈ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ।